ਜੋਬਨ ਪਤਾ ਨਹੀਂ ਹੁਣ ਘਰ ਹੋਣਾ ਵੀ ਆ ਕਿ ਨਹੀਂ, ਉਹਨੂੰ ਫੋਨ ਕਰਕੇ ਸਾਦੀ ਨਾ ਲਵਾਂ ਬਾਹਰ।
ਹੋਰ?
ਤੂੰ ਮੈਨੂੰ ਪੁੱਤ ਪੁੱਛਦਾ ਸੀ ਨਾ ਉਧਰ, ਤੇ ਉਧਰੋਂ ਪਤਾ ਕੀਤਾ ਕਿ ਨਹੀਂ? ਮੈਂ ਕੱਲ ਗਿਆ ਸੀ।
ਅੱਛਾ।
ਰਜਿੰਦਰ ਭਾਜੀ ਨੂੰ ਫਿਰ ਮੈਂ ਬਹਿ ਕੇ ਮਿਲ ਕੇ ਗੱਲ ਕਰਕੇ ਆਇਆ ਸਾਰੀ। ਉਹ ਥੋੜੀ ਜੀ ਗੱਲਬਾਤ ਵਿੱਚੋਂ ਰੱਖਦੇ ਕੁੜੀ ਦਾ ਮਾਂ ਪਿਓ ਨਾ ਹੋਣ ਕਰਕੇ ਨਾ, ਤੇ ਤਾਇਆ ਤਾਈ ਨੂੰ ਇਹ ਆ ਵੀ ਕਿਤੇ ਚੰਗੇ ਘਰ ਇਹ ਨਾ ਚੱਲ ਜੇ।
ਇਸ ਤਰ੍ਹਾਂ ਆ, ਮੈਂ ਨਾ ਬੜਾ ਚਿਰ ਹੋ ਗਿਆ ਤੇਰੇ ਤਾਏ ਤਾਈ ਦੇ ਮੂੰਹ ਵੱਲ ਵੇਖਣ ਡਈ, ਹਫ਼ਤਾ ਹੀ ਹੋ ਚੱਲਿਆ ਆ।
ਹਾਂਜੀ। ਕਹਿਣ ਡਿਆ ਵੀ ਸਾਡੇ ਵੱਲੋਂ ਹਾਂ ਹੀ ਆ, ਮੈਂ ਮੁੰਡੇ ਵਾਲਿਆਂ ਨੂੰ ਹਾਂ ਕਰ ਦੇਣ ਲੱਗੀ ਆਂ, ਤੇ ਤੁਸੀਂ ਨਾ ਆਪਣੀ ਤਿਆਰੀ ਕਰੋ। ਸਾਰਾ ਇਹਦੇ ਵਿੱਚ ਹੀ ਆ ਨਾ?
ਵਿੱਚ ਹੀ ਆ ਵੀਰ ਜੀ। ਉੱਦਾਂ ਇੱਕ ਗੱਲ ਆ, ਇਹ ਮੰਮੀ ਦੀ ਨਾ ਆਖਰੀ ਨਿਸ਼ਾਨੀ ਸੀ, ਜੀ ਨਹੀਂ ਕਰਦਾ ਹੈਗਾ ਇਹਨੂੰ ਵੇਚੀਏ।
ਚੱਲ ਜਿੱਦਾਂ ਵੀ ਹੋਊਗਾ, ਦਲਜੀਤ ਨੂੰ ਇੱਕ ਵਾਰ ਘੱਲੀਏ ਤਾਂ ਸਹੀ। ਹੁਣ ਆਪ ਤੇ ਜਾਣੋ ਰਹੇ, ਜੇ ਆਪਾਂ ਗਏ ਗੱਲ ਪੁੱਛੀ ਤੇ ਕਹਿਣਾ ਵਾ ਵੀ ਨੀਨਵੇਂ ਸਿਨਵੇਂ ਲੈਣ ਆਉਂਦੇ ਆ।